ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਆ ਕਿ ਲਗਾਤਾਰ ਦੋ ਓਲੰਪਿਕ ਗੇਮਾਂ ਵਿੱਚ ਭਾਰਤੀ ਟੀਮ ਵੱਲੋਂ ਜਿਹੜਾ ਉਹ ਕਾਂਸੀ ਦਾ ਤਗਮਾ ਜਿੱਤਿਆ ਗਿਆ। ਐਰਕਾਂ ਮਿਹਨਤ ਮੁੰਡਿਆਂ ਨੇ ਬਹੁਤ ਕੀਤੀ ਸੀ ਤੇ ਆਸ ਸੀ ਕਿ ਸ਼ਾਇਦ ਇਹ ਗੋਲਡ ਮੈਡਲ ਵੀ ਜਿੱਤ ਜਾਣ, ਪਰ ਸੈਮੀਫਾਈਨਲ ਹਾਰਨ ਕਾਰਨ ਇਹ ਜਿਹੜਾ ਉਹ ਗੋਲਡ ਤੱਕ ਨਹੀਂ ਪਹੁੰਚ ਸਕੇ। ਫਿਰ ਵੀ ਬਹੁਤ ਮਿਹਨਤ ਕੀਤੀ ਆ ਮੁੰਡਿਆਂ ਨੇ। ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ, ਕਿਉਂਕਿ ਇਸ ਟੀਮ ਵਿੱਚ ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ, ਉੱਥੇ ਹਿੰਦੁਸਤਾਨ ਦਾ ਨਾਮ ਵੀ ਰੋਸ਼ਨ ਕੀਤਾ, ਕਿਉਂਕਿ 10 ਮੁੰਡੇ ਜਿਹੜੇ ਉਹ ਇਕੱਲੇ ਪੰਜਾਬ ਦੀ ਟੀਮ ਵੱਲੋਂ ਖੇਡ ਰਹੇ, ਪੰਜ ਮੁੰਡੇ ਤੇ ਇਕੱਲੇ ਅੰਮ੍ਰਿਤਸਰ ਦੇ ਹੀ ਆ। ਤੇ ਉਹਨਾਂ ਵਿੱਚ ਸਰਦਾਰ ਜਰਮਨਜੀਤ ਸਿੰਘ ਜਿਹੜੇ ਸਾਫ਼ ਸੂਰਤ ਨੇ, ਉਹ ਖੇਡਦੇ ਪਤਾ ਲੱਗਦਾ ਸੀ ਕਿ ਵਰਲਡ ਵਿੱਚ ਸਿੱਖ ਟੀਮ ਖੇਡ ਰਹੀ ਹੈ, ਕਿਉਂਕਿ ਲਗਭਗ ਬਹੁਤੇ ਮੁੰਡੇ ਜਿਹੜੇ ਉਹ ਸਿੱਖ ਪਰਿਵਾਰਾਂ ਨਾਲੋਂ ਇਹਨਾਂ 10ਾਂ ਵਿੱਚੋਂ ਵੀ, ਤੇ ਉਹਨਾਂ ਚੋਂ ਜਿਹੜਾ ਜਰਮਨਜੀਤ ਉਹ ਸਾਫ਼ ਸੂਰਤ ਹੋਣਾ, ਮੈਂ ਸਮਝਦਾ ਕਿ ਬਹੁਤ ਚੰਗੀ ਗੱਲ ਆ। ਮੈਂ ਪਰਿਵਾਰ ਨੂੰ ਅਤੇ ਸਮੁੱਚੀ ਟੀਮ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਜਿਹੜਾ ਪੰਜਾਬ ਦਾ ਤੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਇਹਨਾਂ ਨੂੰ ਤੰਦਰੁਸਤੀ ਬਖਸ਼ੇ ਗੁਰੂ ਮਹਾਰਾਜ, ਇਹਨਾਂ ਨੂੰ ਸਿਹਤਯਾਬੀ ਬਖਸ਼ਣ ਤੇ ਇਹਨਾਂ ਦੇ ਪਰਿਵਾਰਾਂ ਨੂੰ ਵੀ ਇਹ ਤੰਦਰੁਸਤੀ ਬਖਸ਼ਣ, ਜਿਨ੍ਹਾਂ ਨੇ ਇਹ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਕੇ ਇਹਨਾਂ ਟੀਮਾਂ ਲਈ ਤਿਆਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।